ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Senior Punjab Tv ਤੇ ਮੈਂ ਤੁਹਾਡੇ ਨਾਲ ਸਿਮਰਜੀਤ ਸਿੰਘ। ਵਿੱਤੀ ਵਰ੍ਹੇ ਦਾ ਪਹਿਲਾ ਦਿਨ 1 ਅਪ੍ਰੈਲ, ਅੱਜ ਤੋਂ ਬਹੁਤ ਸਾਰੇ ਬਦਲਾਵ ਨੇ ਜਿਹੜੇ ਉਹ ਹੋ ਚੁੱਕੇ ਨੇ। ਨਵੇਂ ਵਿੱਤੀ ਸਾਲ ਵਿੱਚ ਆਮਦਨ ਟੈਕਸ ਸਲੈਬ ਉਹ ਬਦਲ ਜਾਣਗੇ, ਜਿਸ ਨਾਲ ਇੱਕ ਨਿਸ਼ਚਿਤ ਸੀਮਾ ਦੇ ਅੰਦਰ ਆਮਦਨ ਵਾਲੇ ਲੋਕਾਂ ਨੂੰ ਘੱਟ ਟੈਕਸ ਦੇਣਾ ਪਵੇਗਾ। ਇਸ ਤੋਂ ਇਲਾਵਾ ਮੋਬਾਈਲ ਤੋਂ UPI ਭੁਗਤਾਨ ਦੀ ਸੁਰੱਖਿਆ ਜੋ ਵਧਾ ਦਿੱਤੀ ਗਈ ਹੈ। ਪੈਨਸ਼ਨ ਸਕੀਮਾਂ ਵਿੱਚ ਵੀ ਬਹੁਤ ਸਾਰੇ ਬਦਲਾਵ ਕੀਤੇ ਗਏ ਨੇ। 1 ਅਪ੍ਰੈਲ 2025 ਤੋਂ ਕੀ ਕੁਝ ਬਦਲਣ ਵਾਲਾ ਹੈ? ਨਵੀਂ ਆਮਦਨ ਟੈਕਸ ਸਲੈਬ ਦੇ ਤਹਿਤ 12 ਲੱਖ ਰੁਪਏ ਤੱਕ ਦੀ ਆਮਦਨ ਵਾਲੇ ਲੋਕਾਂ ਨੂੰ ਨਵੀਂ ਪ੍ਰਣਾਲੀ ਦੇ ਤਹਿਤ ਕੋਈ ਵੀ ਇਨਕਮ ਟੈਕਸ ਨਹੀਂ ਦੇਣਾ ਪਵੇਗਾ। ਇਸ ਤੋਂ ਇਲਾਵਾ ਤਨਖਾਹ ਤੇ ਕੰਮ ਕਰਨ ਵਾਲੇ ਵਰਗ ਨੂੰ ਵੀ 75,000 ਰੁਪਏ ਦੀ ਸਟੈਂਡਰਡ ਕਟੌਤੀ ਦਾ ਲਾਭ ਵੀ ਮਿਲੇਗਾ। ਇਸ ਨਾਲ ਤਨਖਾਹ ਤੇ ਕੰਮ ਕਰਨ ਵਾਲੇ ਲੋਕਾਂ ਨੂੰ ਆਪਣੀ ਆਮਦਨ, ਜੋ ਸਾਲਾਨਾ ਆਮਦਨ ਬਣਦੀ ਹੈ ਉਹਨਾਂ ਦੀ, ਉਹ 12,75,000 ਰੁਪਏ ਦੀ ਆਮਦਨ ਤੇ ਕੋਈ ਵੀ ਟੈਕਸ ਨਹੀਂ ਦੇਣਾ ਪਵੇਗਾ। 1 ਅਪ੍ਰੈਲ ਤੋਂ ਬੈਂਕਾਂ ਵਿੱਚ ਘੱਟੋ ਘੱਟ ਬਕਾਇਆ ਕਿੰਨਾ ਪੈਸਾ ਰੱਖਣਾ ਹੈ, ਇਸ ਸੰਬੰਧੀ ਵੀ ਨਿਯਮ ਬਦਲ ਦਿੱਤੇ ਗਏ ਹਨ। SBI, Punjab National Bank, Canara Bank ਸਮੇਤ ਕਈ ਬੈਂਕਾਂ ਨੇ ਇਹ ਜੋ ਬਦਲਾਵ ਹੈ ਉਹ ਆਪਣੇ ਖਾਤਿਆਂ ਦੇ ਨਾਲ ਕਰ ਦਿੱਤਾ ਗਿਆ ਹੈ। ਜਿਹੜੇ ਖਾਤਾ ਧਾਰਕ ਆਪਣੇ ਖਾਤਿਆਂ ਵਿੱਚ ਘੱਟੋ ਘੱਟ ਬਕਾਇਆ ਨਹੀਂ ਰੱਖਦੇ, ਉਹਨਾਂ ਨੂੰ ਜੁਰਮਾਨਾ ਲਗਾਇਆ ਜਾਵੇਗਾ। ਘੱਟੋ ਘੱਟ ਬਕਾਇਆ ਰਕਮ ਇਸ ਗੱਲ ਦੇ ਆਧਾਰ ਤੇ ਨਿਸ਼ਚਿਤ ਕੀਤੀ ਜਾਵੇਗੀ ਕਿ ਬੈਂਕ ਖਾਤਾ ਸ਼ਹਿਰੀ, ਅਰਧ ਸ਼ਹਿਰੀ ਜਾਂ ਪੇਂਡੂ ਖੇਤਰ ਵਿੱਚ ਸਥਿਤ ਹੈ। ਇਸ ਤੋਂ ਇਲਾਵਾ ਇੱਕ ਮਹੀਨੇ ਬਾਅਦ, ਯਾਨੀ ਕਿ 1 ਮਈ ਤੋਂ ATM ਦੇ ਵਿੱਚ ਪੈਸੇ ਕਢਾਉਣ ਦੀ ਜੋ ਲਾਗਤ ਹੈ ਉਹ ਵੀ ਵੱਧ ਜਾਵੇਗੀ। ਪਹਿਲਾਂ ਮਹੀਨੇ ਦੇ ਵਿੱਚ ATM ਤੋਂ ਮੁਫਤ ਪੈਸੇ ਕਢਵਾਉਣ ਦੀ ਗਿਣਤੀ ਸੀ ਉਹ ਕਾਫੀ ਜ਼ਿਆਦਾ ਸੀ, ਪਰ ਹੁਣ ਉਹ ਗਿਣਤੀ ਪਹਿਲਾਂ ਦੇ ਨਾਲੋਂ ਘਟਾ ਦਿੱਤੀ ਗਈ ਹੈ, ਜਿਸ ਦੇ ਨਾਲ ਕਿ ਖਪਤਕਾਰਾਂ ਦੀ ਕਾਰਡ ਧਾਰਕ ਨੇ ਉਹਨਾਂ ਦੀ ਲਾਗਤ ਵਧੇਗੀ, ਖਾਸ ਕਰਕੇ ਜਦੋਂ ਕਿਸੇ ਹੋਰ ਬੈਂਕ ਦੇ ATM ਤੋਂ ਤੁਸੀਂ ਪੈਸੇ ਕਢਵਾ ਰਹੇ ਹੋ। ਤੁਸੀਂ ਮਹੀਨੇ ਵਿੱਚ ਸਿਰਫ 3 ਵਾਰ ਹੀ ਕਿਸੇ ਹੋਰ ਬੈਂਕ ਦੇ ATM ਤੋਂ ਪੈਸੇ ਕਢਵਾ ਸਕੋਗੇ। ਇਸ ਤੋਂ ਬਾਅਦ ਹਰੇਕ ਟ੍ਰਾਂਜੈਕਸ਼ਨ ਦੇ ਉੱਤੇ ਤੁਹਾਨੂੰ 20 ਤੋਂ 25 ਰੁਪਏ ਤੱਕ ਦੀ ਫੀਸ ਦੇਣੀ ਪਵੇਗੀ। 1 ਅਪ੍ਰੈਲ ਤੋਂ GST ਵਿੱਚ ਵੀ ਕੁਝ ਨਵੇਂ ਨਿਯਮ ਉਹ ਲਾਗੂ ਕਰ ਦਿੱਤੇ ਗਏ ਨੇ। ਹੁਣ ਜੋ GST portal ਹੈ ਉਸ ਤੇ ਮਲਟੀ ਫੈਕਟਰ ਅਥੈਂਟੀਕੇਸ਼ਨ ਉਪਲਬਧ ਹੋਵੇਗੀ, ਜਿਸ ਨਾਲ ਟੈਕਸ ਪੇ ਕਰਨ ਵਾਲਿਆਂ ਦੀ ਸੁਰੱਖਿਆ ਹੈ ਜਿਹੜੀ ਉਹ ਵੱਧ ਜਾਵੇਗੀ। ਇਸ ਤੋਂ ਇਲਾਵਾ ਪ੍ਰਮੋਟਰਾਂ ਅਤੇ ਨਿਰਦੇਸ਼ਕਾਂ ਨੂੰ ਵੀ ਬਾਇਓਮੈਟ੍ਰਿਕ ਪ੍ਰਮਾਣਿਕਤਾ ਲਈ GST ਸਹੂਲਤ ਕੇਂਦਰ ਦੇ ਵਿੱਚ ਜਾਣਾ ਪਵੇਗਾ। ਯੂਨੀਫਾਈਡ ਪੈਨਸ਼ਨ ਨਿਯਮਾਂ ਵਿੱਚ ਹੋਏ ਬਦਲਾਵ। ਕੇਂਦਰ ਸਰਕਾਰ ਨੇ ਅਗਸਤ 2024 ਵਿੱਚ ਯੂਨਾਈਟ ਪੈਨਸ਼ਨ ਸਕੀਮ ਦੀ ਸ਼ੁਰੂਆਤ ਦਾ ਐਲਾਨ ਕੀਤਾ ਸੀ, ਪਰ ਇਹ 1 ਅਪ੍ਰੈਲ 2025 ਤੋਂ ਲਾਗੂ ਕਰਨ ਦੀ ਜੋ ਯੋਜਨਾ ਹੈ ਸਰਕਾਰ ਨੇ ਤੈਅ ਕੀਤੀ ਹੈ। ਜਿਨ੍ਹਾਂ ਲੋਕਾਂ ਦੇ ਕੇਂਦਰ ਸਰਕਾਰ ਵਿੱਚ ਘੱਟੋ ਘੱਟ 25 ਸਾਲ ਦੀ ਸੇਵਾ ਪੂਰੀ ਕੀਤੀ ਹੈ, ਉਹਨਾਂ ਨੂੰ ਪਿਛਲੇ 12 ਮਹੀਨਿਆਂ ਦੀ ਔਸਤ ਮੂਲ ਤਨਖਾਹ ਦੇ 50% ਦੇ ਬਰਾਬਰ ਪੈਨਸ਼ਨ ਮਿਲੇਗੀ, ਜਿਸ ਨਾਲ ਉਹ ਸੇਵਾ ਮੁਕਤੀ ਤੋਂ ਬਾਅਦ ਵੀ ਵਿੱਤੀ ਸੁਰੱਖਿਆ ਬਣਾਈ ਰੱਖ ਸਕਣਗੇ। UPI ਭੁਗਤਾਨ ਹੋਰ ਸੁਰੱਖਿਅਤ ਹੋ ਗਏ ਹਨ। UPI ਭੁਗਤਾਨ ਭਾਰਤ ਵਿੱਚ ਕਾਫੀ ਪ੍ਰਸਿੱਧ ਹਨ ਅਤੇ ਹਜ਼ਾਰਾਂ ਲੋਕ ਇਸ ਦੇ ਨਾਲ ਕਰੋੜਾਂ ਰੁਪਏ ਦਾ ਲੈਣ ਦੇਣ ਇੱਕ ਦਿਨ ਦੇ ਵਿੱਚ ਕਰਦੇ ਹਨ। ਪਰ ਬਹੁਤ ਸਾਰੇ ਲੋਕ UPI ਨਾਲ ਲਿੰਕ ਕਰਨ ਤੋਂ ਬਾਅਦ ਆਪਣੇ ਮੋਬਾਈਲ ਨੰਬਰ ਨੂੰ ਅਪਡੇਟ ਨਹੀਂ ਕਰਦੇ, ਜਿਸ ਨਾਲ ਉਹ ਮੋਬਾਈਲ ਨੰਬਰ ਹੈ ਜੋ ਉਹ ਬੰਦ ਹੋ ਜਾਂਦਾ ਹੈ, ਅਕਿਰਿਆਸ਼ੀਲ ਹੋ ਜਾਂਦਾ ਹੈ, ਜਿਸ ਨਾਲ ਸੁਰੱਖਿਆ ਸੰਬੰਧੀ ਵੱਡੀ ਸਮੱਸਿਆ ਪੈਦਾ ਹੋ ਜਾਂਦੀ ਹੈ। ਇਸ ਅਨੁਸਾਰ ਜੇਕਰ ਮੋਬਾਈਲ ਨੰਬਰ ਲੰਮੇ ਸਮੇਂ ਤੋਂ ਬੰਦ ਹੈ ਜਾਂ ਉਸ ਉਪਭੋਗਤਾ ਵੱਲੋਂ ਨਹੀਂ ਵਰਤਿਆ ਜਾ ਰਿਹਾ, ਤਾਂ ਇਹ ਨੰਬਰ UPI ਨਾਲ ਜੁੜਿਆ ਹੋਇਆ ਹੈ, ਤਾਂ 1 ਅਪ੍ਰੈਲ ਤੋਂ ਬਾਅਦ ਇਹਨਾਂ ਨੰਬਰਾਂ ਤੇ UPI ਭੁਗਤਾਨ ਦੀ ਸਹੂਲਤ ਬਲੌਕ ਕਰ ਦਿੱਤੀ ਜਾਵੇਗੀ। 1 ਅਪ੍ਰੈਲ 2025 ਤੋਂ ਬੈਂਕਾਂ ਦੀ ਜੋ ਥਰਡ ਪਾਰਟੀ ਐਪਲੀਕੇਸ਼ਨ ਨੇ, ਜਿਵੇਂ ਕਿ Google Pay, PhonePe, ਜੇਕਰ ਉਹ ਫੋਨ ਨੰਬਰ ਬੰਦ ਹੋ ਜਾਂਦਾ ਹੈ ਤਾਂ ਉਹਨਾਂ ਥਰਡ ਪਾਰਟੀ ਐਪਲੀਕੇਸ਼ਨਾਂ ਤੇ ਵੀ ਰੋਕ ਲੱਗ ਸਕਦੀ ਹੈ। ਅਗਲੀ